ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖ ਭਾਈ ਬਚਿੱਤਰ ਸਿੰਘ ਨੂੰ ਕਿਸ ਤਰ੍ਹਾਂ hathi ਨਾਲ ਲੜਵਾਇਆ। ਕਹਿੰਦੇ ਮਹਾਰਾਜ ਬੈਠੇ ਹੋਏ ਸਨ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਸਾਰੇ ਸਿੱਖ ਉਹਨਾਂ ਦੇ ਕੋਲ ਸਨ। ਗੁਰੂ ਦੀਆਂ ਗੱਲਾਂ ਚੱਲ ਰਹੀਆਂ ਸਨ। ਗੱਲਾਂ ਕਰਦੇ ਗੁਰੂ ਦੀਆਂ ਚੰਗੀਆਂ ਚੰਗੀਆਂ ਗੱਲਾਂ ਸਿੱਖਾਂ ਦੇ ਹਿਰਦੇ ਵਿੱਚ ਵਸਾ ਰਹੇ ਸਨ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਕੱਲ੍ਹ ਨੂੰ hathi ਨਾਲ ਲੜਾਈ ਹੋਣੀ ਹੈ ਵਿਰੋਧੀ ਧਿਰ ਦੀ। ਤਾਂ ਵਿੱਚ ਬੈਠੇ ਸੰਗਤ ਦੇ ਦੁਨੀ ਚੰਦ ਨੂੰ ਕਿਹਾ, ਉਹ ਦੁਨੀ ਚੰਦ, ਤੂੰ ਲੜੇਗਾ hathi ਨਾਲ? ਉਹ ਹੈਰਾਨ ਹੋਇਆ, ਗੁਰੂ ਵੱਲ ਵੇਖੇ, ਮੈਂ ਕਿੱਥੇ ਤੇ hathi ਕਿੱਥੇ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਦੁਨੀ ਚੰਦ, ਤੂੰ hathi ਨਾਲ ਲੜਨਾ ਹੈ। ਕਹਿੰਦੇ ਉਹ ਅੰਦਰੋਂ ਤਾਂ ਖੁਸ਼ ਨਹੀਂ ਸੀ, ਪਰ ਕੀ ਕਰਦਾ, ਐਵੇਂ ਹਾਂ ਹੂੰ ਜੀ ਕਰ ਗਿਆ। ਬੜਾ ਦੁਖੀ ਅੰਦਰੋਂ ਵੀ ਮੈਨੂੰ ਤਾਂ ਹੁਣ hathi ਮਾਰ ਦੇਵੇਗਾ। ਉਹਨੂੰ ਇਹ ਨਹੀਂ ਸੀ ਪਤਾ ਕਿ ਕਹਿ ਕੌਣ ਰਿਹਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜੋ ਮੁਰਦਿਆਂ ਵਿੱਚ ਵੀ ਜਾਨ ਪਾ ਦੇਣ, ਜਿਹੜੇ ਖੁਦ ਦੀਨ ਦੁਨੀ ਦੇ ਮਾਲਕ ਕਹਿ ਰਹੇ ਆ, ਉਹਨਾਂ ਨੂੰ ਪਤਾ ਹੀ ਆ ਤੇ ਕਹਿ ਰਹੇ ਆ ਇਨਸਾਨ ਨੂੰ hathi ਨਾਲ ਲੜਨ ਲਈ, ਕਿਉਂਕਿ ਉਹਨਾਂ ਨੇ ਆਪ ਅੰਗ ਸੰਗ ਸਹਾਈ ਹੋ ਕੇ ਲੜਨਾ ਸੀ। ਦੁਨੀ ਚੰਦ ਹਾਂ ਹੂੰ ਜੀ ਕਰਕੇ ਤੇ ਬਹਿ ਗਿਆ। ਉਹਦੇ ਸਾਥੀਆਂ ਨੇ ਮਗਰੋਂ ਪਾ ਗੁਰੂ ਗੋਬਿੰਦ ਸਿੰਘ ਜੀ ਦੇ ਜਾਣ ਮਗਰੋਂ ਕਿਹਾ, ਤੂੰ ਐਵੇਂ ਕਰ, ਇੱਥੋਂ ਭੱਜ ਜਾ, ਐਵੇਂ hathi ਨਾਲ ਲੜਦਾ ਲੜਦਾ ਮਾਰਿਆ ਜਾਵੇਂਗਾ। ਉਹ ਉਹਨੇ ਉਹਨਾਂ ਦੀ ਗੱਲ ਮੰਨ ਕੇ ਰਾਤ ਨੂੰ ਭੱਜ ਗਿਆ। ਭੱਜੇ ਜਾਂਦੇ ਦੀ ਲੱਤ ਟੁੱਟ ਗਈ ਤੇ ਕਹਿੰਦੇ ਘਰ ਜਾਂਦਿਆਂ ਤੱਕ ਮੌਤ ਹੋ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਪੁੱਛਿਆ ਵੀ ਦੁਨੀ ਚੰਦ ਕਿੱਥੇ? ਕਹਿੰਦੇ ਜੀ ਉਹ ਤਾਂ ਚਲਾ ਗਿਆ, ਉਹ ਤਾਂ ਅੰਤਰਜਾਮੀ ਦਿਲਾਂ ਦੀਆਂ ਜਾਣਦੇ ਸੀ। ਕਹਿੰਦੇ ਅੱਛਾ ਕੋਈ ਗੱਲ ਨਹੀਂ, ਹੋਰ ਫਿਰ ਕਿਹੜਾ ਸਿੱਖ ਲੜੇਗਾ? ਕਹਿੰਦੇ ਫਿਰ ਭਾਈ ਬਚਿੱਤਰ ਸਿੰਘ ਉੱਠੇ, ਗੁਰੂ ਜੀ ਮੈਂ ਲੜੂੰਗਾ। ਸਾਰੇ ਉਹਨੂੰ ਬਿਠਾਉਣ, ਓਏ ਤੂੰ ਕਿੱਥੇ? ਆਂਦੇ ਮਧਰੇ ਜੇ ਕੱਦ ਦਾ ਭਾਈ ਬਚਿੱਤਰ ਸਿੰਘ, ਓਏ ਤੂੰ ਕਿੱਥੇ ਤੇ hathi ਕਿੱਥੇ, ਕਿੱਧਰ ਐਵੇਂ ਆਪਦੀ ਜਾਨ ਗਵਾਵੇਂਗਾ, ਬਹਿ ਜਾ ਚੁੱਪ ਕਰਕੇ, ਗੁਰੂ ਕਿਸੇ ਹੋਰ ਨੂੰ ਲੱਭ ਲੈਣਗੇ। ਕਹਿੰਦੇ ਉਹਨਾਂ ਕਿਹਾ, ਤੁਹਾਨੂੰ hathi ਦੀਂਦਾ ਹੋਵੇਗਾ, ਮੈਨੂੰ ਮੇਰਾ ਗੁਰੂ ਦੀਂਦਾ ਪਿਆ ਹੈ। ਤੁਹਾਨੂੰ hathi ਦੀਂਦਾ ਹੈ, ਮੈਨੂੰ ਮੇਰਾ ਗੁਰੂ ਦੀਂਦਾ ਹੈ। ਕਹਿੰਦੇ ਉਹਨੇ ਖੜੇ ਹੋ ਕੇ ਕਿਹਾ, ਮਹਾਰਾਜ ਮੈਂ ਲੜੂੰਗਾ।
ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਫਿਰ ਮੰਗ ਕੀ ਮੰਗਣਾ ਚਾਹੁੰਦਾ ਹੈ? ਉਹਨੇ ਕਿਹਾ, ਮਹਾਰਾਜ ਇੱਕ ਵਾਰ ਮੈਨੂੰ ਆਪਦੇ ਸੀਨੇ ਨਾਲ ਲਾ ਕੇ ਮੈਨੂੰ ਲੜਨ ਲਈ ਹੌਸਲਾ ਦੇ ਦਿਓ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੀਨੇ ਨਾਲ ਲਾਇਆ, ਅਸੀਸ ਦਿੱਤੀ ਤੇ ਇੱਕ ਗੱਲ ਕਹੀ। ਕਹਿੰਦੇ hathi ਸਾਰਾ ਲੋਹੇ ਨਾਲ ਕਵਰ ਕੀਤਾ ਹੋਇਆ ਏ, ਉਹਨਾਂ ਨੇ hathi ਨੂੰ ਉਹਨਾਂ ਸਾਰਾ ਲੋਹੇ ਨਾਲ ਤਿਆਰ ਕੀਤਾ ਹੋਇਆ ਏ, ਅੰਦਰੋਂ ਬਾਹਰੋਂ ਉਹਦੇ ਹਰ ਪਾਸੇ ਲੋਹਾ ਲਾਇਆ ਹੋਇਆ ਏ, ਪਰ ਬਚਿੱਤਰ ਸਿੰਘਾ ਉਹਦੀਆਂ ਅੱਖਾਂ ਤੇ ਲੋਹਾ ਨਹੀਂ ਲੱਗਾ। ਜਦੋਂ ਸੀਨੇ ਨਾਲ ਲਾਇਆ ਤੇ ਦੱਸਿਆ hathi ਦੀਆਂ ਅੱਖਾਂ ਤੇ ਲੋਹਾ ਨਹੀਂ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਬਚਿੱਤਰ ਸਿੰਘ ਜੀ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਜੀ ਕੋਈ ਬਰਛਾ ਤੀਰ ਕੀ ਲੈ ਕੇ ਜਾਵਾਂ, ਮੈਨੂੰ ਤੁਸੀਂ ਦਿਓ। ਤਾਂ ਗੁਰੂ ਕਹਿੰਦੇ, ਉਹ ਨਾਗਣੀ ਲੈ ਜਾ। ਘੋੜੇ ਤੇ ਸਵਾਰ ਗੁਰੂ ਤੋਂ ਥਾਪੜਾ ਲੈ ਕੇ ਭਾਈ ਬਚਿੱਤਰ ਸਿੰਘ hathi ਨਾਲ ਲੜਨ ਨੂੰ ਤਿਆਰ ਬਰ ਤਿਆਰ ਹੋ ਕੇ ਚਲਾ ਗਿਆ, ਕਿਉਂਕਿ ਉਹਨੂੰ ਕੋਈ ਡਰ ਨਹੀਂ ਸੀ, ਉਹਦਾ ਗੁਰੂ ਉਹਦੇ ਨਾਲ ਸੀ। ਉਹਨੂੰ ਆਪਣੇ ਸਰੀਰ ਤੋਂ ਇਹ ਨਹੀਂ ਸੀ ਕਿ ਮੈਂ ਮਧਰੇ ਕੱਦ ਦਾ, ਘੱਟ ਸ਼ਕਤੀ ਵਾਲਾ, ਉਹਨੂੰ ਸੀ ਮੇਰਾ ਗੁਰੂ ਬੜਾ ਵੱਡਾ ਹੈ, ਉਹਦੀ ਸ਼ਕਤੀ ਬੜੀ ਵੱਡੀ ਹੈ, ਉਹਦੀ ਕਰਾਮਾਤ ਬੜੀ ਵੱਡੀ ਹੈ। ਜਦੋਂ ਉਹਨੇ ਨਾਗਣੀ ਲੈ ਕੇ ਗਿਆ ਤੇ ਕਹਿੰਦੇ ਉਹਨੇ ਜਦੋਂ ਅੱਗੋਂ hathi ਆਇਆ, ਉਹਨਾਂ ਨੇ ਫੁੱਲ ਸ਼ਰਾਬ hathi ਨੂੰ ਪਿਆਈ ਤੇ hathi ਝੂਮਦਾ ਆਉਂਦਾ ਭਾਈ ਬਚਿੱਤਰ ਸਿੰਘ ਵੱਲ। ਤੇ ਭਾਈ ਬਚਿੱਤਰ ਸਿੰਘ ਨੇ ਘੋੜੇ ਨੂੰ ਇਸ਼ਾਰਾ ਕੀਤਾ, ਘੋੜੇ ਨੇ ਉੱਚੀਆਂ ਲੱਤਾਂ ਚੁੱਕੀਆਂ ਐਨ hathi ਦੇ ਸਿਰ ਤੱਕ, ਤੇ ਭਾਈ ਬਚਿੱਤਰ ਸਿੰਘ ਨੇ ਨਾਗਣੀ ਦਾ ਨਿਸ਼ਾਨਾ ਪੂਰਾ ਖਿੱਚ ਕੇ ਅੱਖ ਦੇ ਵਿੱਚ ਮਾਰਿਆ। ਅੰਦਰ ਫੁੱਟ ਤੱਕ ਕਈ ਆਂਦੇ ਗਾਂਹ ਡੂੰਘੀ ਉਹ ਨਾਗਣੀ ਗਈ, hathi ਦੀ ਅੱਖ ਦੇ ਪਾਰ ਲੰਘਦੀ ਗਈ ਤੇ hathi ਚੀਕਾਂ ਮਾਰਦਾ ਪਿੱਛੇ ਮੁੜ ਗਿਆ। ਤੇ ਭਾਈ ਬਚਿੱਤਰ ਸਿੰਘ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਗੁਰੂ ਵੱਲ ਤੁਰੇ ਆਉਂਦੇ ਨੇ। ਉਹਨਾਂ ਨੇ ਜਿੱਤ ਹਾਸਲ ਕੀਤੀ ਕਿਉਂਕਿ ਉਹਨਾਂ ਨੇ ਆਪਣੇ ਗੁਰੂ ਨੂੰ ਸਭ ਕੁਝ ਮੰਨਿਆ। ਉਹਨਾਂ ਕਿਹਾ, hathi ਨਹੀਂ ਵੱਡਾ, ਮੇਰਾ ਗੁਰੂ ਵੱਡਾ ਹੈ। ਔਕੜਾਂ ਮੁਸ਼ਕਲਾਂ ਆਉਣ ਤਾਂ ਕਹੀਦਾ ਏ ਮੇਰੀਆਂ ਮੁਸ਼ਕਲਾਂ ਨਹੀਂ, ਮੇਰਾ ਗੁਰੂ ਵੱਡਾ ਹੈ। ਇਹ ਮੁਸ਼ਕਲਾਂ ਕਿਹੜੀਆਂ ਨੇ, ਇਹ ਸਭ ਪਾਰ ਹੋ ਜਾਣਗੀਆਂ।
ਸੋ ਸਾਧ ਸੰਗਤ, ਔਖੇ ਵੇਲੇ ਇਹ ਨਾ ਕਹੋ ਕਿ ਮੇਰੇ ਤੇ ਮੁਸੀਬਤ ਬੜੀ ਭਾਰੀ ਪੈ ਗਈ ਹੈ। ਜਿਹੜੇ ਤਾਂ ਸੱਚੇ ਦਿਲੋਂ ਉਹ ਗੁਰੂ ਨੂੰ, ਮਹਾਰਾਜ ਨੂੰ ਮੰਨਦੇ ਆ, ਉਹਨਾਂ ਨੂੰ ਲੱਗਦਾ ਹੈ ਇਹ ਮੁਸੀਬਤ ਮੇਰੇ ਗੁਰੂ ਅੱਗੇ ਕੁਝ ਵੀ ਨਹੀਂ ਹੈ। ਸੋ ਸਾਧ ਸੰਗਤ, ਇਹ ਭਾਈ ਬਚਿੱਤਰ ਸਿੰਘ ਜੀ ਨੇ hathi ਨਾਲ ਮੁਕਾਬਲਾ ਕੀਤਾ ਤੇ ਜਿੱਤ ਹਾਸਲ ਕੀਤੀ, ਉਸ ਗੁਰੂ ਨੂੰ ਅੰਗ ਸੰਗ ਸਹਾਈ ਸਮਝ ਕੇ, ਸਮਝ ਕੇ ਕਿ ਗੁਰੂ ਨਾਲ ਗਏ ਉਹਨਾਂ ਦੇ, ਸਰੀਰਕ ਤੌਰ ਤੇ ਨਹੀਂ, ਪਰ ਉਹਨਾਂ ਦਾ ਹੱਥ, ਉਹਨਾਂ ਦੀ ਸ਼ਕਤੀ, ਉਹਨਾਂ ਦਾ ਗੁਣ ਜਾਪ ਸਭ ਉਹਨਾਂ ਦੇ ਨਾਲ ਗਿਆ। ਤਾਂ ਕਹਿੰਦੇ ਐ ਭਾਈ ਬਚਿੱਤਰ ਸਿੰਘ ਜੈਕਾਰੇ ਲਾਉਂਦਾ ਵਾਪਸ ਆ ਗਿਆ, ਜਿੱਤ ਹਾਸਲ ਕੀਤੀ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ, ਕੋਈ ਸ਼ਬਦਾਂ ਦੇ ਊਚ ਨੀਚ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਵੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।